ਕੈਲੀਫੋਰਨੀਆ ਦੇ ਸ਼ਹਿਰ ਮਡੇਰਾ ਦੇ ਵਿੱਚ। ਤੇ ਆਹ ਬਾਗ ਹੀ ਬਾਗ ਇੱਥੇ ਬਦਾਮਾਂ ਦੇ ਤੇ ਹੋਰ ਫਰੂਟਾਂ ਦੇ। ਤੇ ਆ ਬਦਾਮ ਪੱਕੇ ਪਏ ਆ, ਸੈਂਕੜਿਆਂ ਦੇ ਏਕੜ ਦੇ ਵਿੱਚ ਇਦਾਂ ਹੀ ਆ। ਤੇ ਦੇਖੋ ਵੀ ਬਦਾਮ ਜਿਹੜੇ ਆ ਕੈਲੀਫੋਰਨੀਆ ਦੇ ਮਸ਼ਹੂਰ ਬਦਾਮ, ਕਾਗਜ਼ੀ ਬਦਾਮ ਦੁਨੀਆ 'ਚ ਮਸ਼ਹੂਰ ਆ ਕੈਲੀਫੋਰਨੀਆ ਦੇ ਜਿਹੜੇ ਬਦਾਮ ਆ। ਤੇ ਕੈਲੀਫੋਰਨੀਆ ਸਟੇਟ ਜਿਹੜੀ ਹੈਗੀ ਆ, ਦੇਸ਼ ਆ ਆਪਦੇ ਆਪ ਦੇ ਵਿੱਚ, ਤੇ ਇਹ ਤਕਰੀਬਨ ਤਕਰੀਬਨ 25 ਕਰੋੜ ਅਮਰੀਕਨ ਦਾ ਢਿੱਡ ਭਰਦਾ ਇਕੱਲਾ ਕੈਲੀਫੋਰਨੀਆ, ਤੇ ਆਲਮੋਸਟ 60 ਤੋਂ 70% ਕੈਨੇਡੀਅਨ ਦਾ। ਕੈਨੇਡਾ ਦੀ ਸਾਰੀ ਜਿੰਨੀ ਪ੍ਰੋਡਿਊਸ ਆ, ਫਲ ਸਬਜ਼ੀਆਂ ਸਭ ਇੱਥੋਂ ਕੈਲੀਫੋਰਨੀਆ 'ਚੋਂ ਜਾਂਦੀਆਂ। ਤੇ ਆਪਦੇ ਆਪ ਦੇ ਵਿੱਚ ਐਡਾ ਕੁ ਵੱਡਾ ਕੈਲੀਫੋਰਨੀਆ ਵੀ ਤੁਸੀਂ ਲਾ ਲਓ ਬਈ ਯੂਰਪ ਦੇ ਤਕਰੀਬਨ ਤਕਰੀਬਨ ਸਾਰੇ ਦੇਸ਼ਾਂ ਦੇ ਨਾਲੋਂ ਹੀ ਵੱਡਾ, ਕੱਲੀ ਇੱਕ ਸਟੇਟ ਕੈਲੀਫੋਰਨੀਆ। ਤੇ ਏਸ਼ੀਆ ਦੇ ਕਈ ਦੇਸ਼ ਜਿਹੜੇ ਤੋਂ ਇਹਦੇ ਵਿੱਚ ਹੀ ਸਮਾ ਜਾਣਗੇ। ਇੱਥੇ ਬਦਾਮ, ਪਿਸਤਿਆਂ ਦੇ ਬਾਗ ਆਪਣੇ ਪੰਜਾਬੀਆਂ ਦੇ ਹਜ਼ਾਰਾਂ ਏਕੜਾਂ ਦੇ ਵਿੱਚ, ਸਾਰਿਆਂ ਨਾਲੋਂ ਵੱਡਾ ਬਦਾਮਾਂ ਦਾ ਬਾਗ ਵੀ ਆਪਣੇ ਪੰਜਾਬੀਆਂ ਦਾ ਹੀ ਆ ਮੈਨੂੰ ਲੱਗਦਾ ਇੱਥੇ। ਤੇ ਆ ਵੇਖੋ ਪੱਕੇ ਪਏ ਆ, ਤੇ ਹੁਣ ਤੋੜਨਗੇ ਇਹਨੂੰ ਤੇ ਫਿਰ ਇਹ ਦੁਨੀਆ ਦੇ ਬਾਜ਼ਾਰਾਂ ਦੇ ਵਿੱਚ ਆਉਣਗੇ ਕੈਲੀਫੋਰਨੀਆ ਦੇ ਮਹਿੰਗੇ ਭਾਅ ਦੇ ਬਦਾਮ।